ਭਗਤ ਸਿੰਘ ਦਾ ਨਾਂ ਕਹਿੰਦੇ ਨੇ ਕਿ ਜਦੋਂ ਇਹ ਪੈਦਾ ਹੋਏ ਨਾ, ਉਸ ਟਾਈਮ ਉਹਦੇ ਅ, ਚੂੰਕਿ ਵਾਲਿਦ ਤੇ ਉਹਦੇ ਜਿਹੜੇ ਚੱਚਾ ਸੀਗੇ, ਮਤਲਬ ਚਾਚਾ ਤੇ ਉਹਦਾ ਜਿਹੜੇ ਪਿਓ ਸੀ, ਉਹ ਦੋਨੋਂ ਹੀ ਤਹਿਰੀਕ ਆਜ਼ਾਦੀ ਜਿਹੜੀ ਹੈ ਸੀ ਹਿੰਦੁਸਤਾਨ ਦੀ, ਉਹਦੇ ਨਾਲ ਜੁੜੇ ਹੋਏ ਸੀ।
ਸਹੀ।
ਤੇ ਉਹ ਮ, ਅ, ਇਸ- ਇਹਨਾਂ ਦੀ ਪੈਦਾਇਸ਼ ਤੋਂ ਪਹਿਲੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ।
ਅੱਛਾ।
ਤੇ ਕਹਿੰਦੇ ਨੇ ਕਿ ਜਿਸ ਦਿਨ ਇਹ ਪੈਦਾ ਹੋਏ ਨੇ ਨਾ, ਉਸੇ ਦਿਨ ਉਹ ਜੇਲ੍ਹ ਚੋਂ ਰਿਹਾ ਹੋ ਕੇ ਆਏ ਸਨ।
ਓ।
ਤੇ ਉਸ ਕਰਕੇ ਇਹਦਾ ਨਾਂ ਜਿਹੜਾ ਭਗਤ ਸਿੰਘ ਦਾ ਪਹਿਲੇ ਰੱਖਿਆ ਗਿਆ ਸੀ ਅ, ਭਾਗਾਂ ਵਾਲਾ।
ਖੁਸ਼ ਨਸੀਬੀ।
ਖੁਸ਼ ਨਸੀਬ, ਭਾਗਾਂ ਵਾਲਾ ਨਾਂ ਰੱਖਿਆ ਗਿਆ ਇਹਦਾ। ਤੇ ਜਿਹੜੇ ਇਹ ਟਾਈਮ ਵਿੱਚ ਪੈਦਾ ਹੋਏ, ਜਿਹੜੇ ਸਨ ਵਿੱਚ, ਉਹ ਅਠਾਈ ਸਤੰਬਰ ਉੱਨੀ ਸੌ ਸੱਤ ਨੂੰ ਪੈਦਾ ਹੋਏ ਸਨ। ਤੇ ਤੁਹਾਨੂੰ ਇਹ ਪਤਾ ਹੈ ਅ, ਲਬੀਬਾ, ਕਿ ਇਹ ਇੱਥੇ ਜਿਹੜਾ ਜੜ੍ਹਾਂਵਾਲਾ ਹੈ, ਲਾਇਲਪੁਰ ਦੇ ਕੋਲ, ਫੈਸਲਾਬਾਦ ਦੇ ਜੜ੍ਹਾਂਵਾਲਾ ਦੇ ਇੱਕ ਪਿੰਡ 'ਚ ਪੈਦਾ ਹੋਏ ਸਨ ਭਗਤ ਸਿੰਘ।
ਸਹੀ। ਬਿਲਕੁਲ ਸਹੀ।
ਤੇ ਇਹਨਾਂ ਦਾ ਜਿਹੜਾ ਖਾਨਦਾਨ ਹੈ, ਉਹ ਜਿਵੇਂ ਮੈਂ ਪਹਿਲੇ ਜ਼ਿਕਰ ਕੀਤਾ, ਚੂੰਕਿ ਤਹਿਰੀਕ ਆਜ਼ਾਦੀ ਦੇ ਨਾਲ ਉਹ ਪਹਿਲੇ ਤੋਂ ਜੁੜੇ ਹੋਏ ਸਨ। ਅੰਗਰੇਜ਼ਾਂ ਦੇ ਖਿਲਾਫ ਜਿਹੜਾ ਅ, ਸਾਮਰਾਜ ਜਿਹੜੀ ਸੀ ਉਹਨਾਂ ਦੇ, ਇੱਕ ਜਿਹੜੀ ਹਕੂਮਤ ਸੀ ਸਾਮਰਾਜੀ, ਉਹਦੇ ਖਿਲਾਫ ਉਹ ਪਹਿਲੇ ਤੋਂ ਹੀ ਕੰਮ ਕਰ ਰਹੇ ਸਨ ਉਹ ਦੋਨੋਂ। ਤੇ ਉਸ ਸਿਲਸਿਲੇ 'ਚ ਹੀ ਉਹਨਾਂ ਨੂੰ ਜਿਹੜਾ ਹੈ ਉਹ ਪਕੜਿਆ ਵੀ ਗਿਆ ਸੀਗਾ। ਉਹਦੇ ਬਾਅਦ ਫਿਰ ਉਹ ਛੁੱਟ ਕੇ ਵੀ ਜਦੋਂ ਵਾਪਸ ਆਏ, ਤੇ ਉਹ ਇਸ ਕਰਕੇ ਜਦੋਂ ਇਹਨਾਂ ਦੇ ਪੈਦਾ ਹੋਣ ਦਾ ਹੁੰਦਾ ਨਾ, ਕਹਿ ਦਈਦਾ ਕਿ ਬਖਤੀ ਹੈ, ਬਖਤੋ, ਫਲਾਣੇ ਦਾ ਨਾਂ ਬਖਤੂ ਹੈ, ਕੋਈ ਬਖਤਾਂ ਵਾਲਾ ਹੈ, ਨਾਂ ਰੱਖ ਦਿੰਦੇ ਆ, ਇਸ ਕਰਕੇ ਭਾਗਾਂ ਵਾਲਾ ਸੀ।
ਹਮ। ਇੰਝ ਹੀ ਹੁੰਦਾ ਹੈ।
ਲੇਕਿਨ ਬਾਅਦ ਚ ਇਹਨਾਂ ਦੀ ਦਾਦੀ ਨੇ ਇਹਨਾਂ ਦਾ ਨਾਂ ਫਿਰ ਜਿਹੜਾ ਹੈ ਉਹ ਭਗਤ ਸਿੰਘ ਰੱਖਿਆ।